ਲੈ ਵੀ ਮਿੱਤਰੋ, ਅੱਜ ਦਾ ਆਪਣਾ ਵਲੌਗ ਹੈਗਾ ਜਿਹੜਾ ਟਰੈਕਟਰ ਟੋਚਨ ਮੁਕਾਬਲੇ ਨੇ ਪਿੰਡ ਚਾਂਦਪੁਰੇ, 11 ਤਰੀਕ ਦੂਜਾ ਮਹੀਨਾ 2026 ਨੂੰ। ਤਰੀਕ ਅੱਜ ਹੋਈ ਹੈ 9 ਤੇ ਮੁੰਡੇ ਆ ਕੇ ਆਪਦੀਆਂ ਪ੍ਰੈਕਟਿਸਾਂ ਕਹਿ ਲੋ ਇਹਨੂੰ ਲਾਗੇ ਕਰਨ। 9 ਤਰੀਕ ਨੂੰ ਹੀ ਛੇੜਾ ਛੇੜਦਾ। ਬਾਕੀ ਆਪਣਾ ਕੇਨੂ ਹੋਰੀ ਖੜੇ ਨੇ। ਕਿਉਂ ਕੇਨੂ ਓਏ?
ਵਧੀਆ ਵਧੀਆ ਜਮਾ।
ਇਹਨਾਂ ਨੇ ਤਾਂ ਅਗੇਤੇ ਹੀ ਛੇੜਾ ਛੇੜਦਾ।
ਠੀਕ ਹੈ, ਵਧੀਆ, ਟਰਾਈ ਲੈਣੀ ਤਾਂ ਜ਼ਰੂਰੀ ਹੈ।
ਤਰੀਕ ਤਾਂ 9 ਹੋਈ ਹੈ ਹਲੇ।
ਠੀਕ ਹੈ।
ਅੱਛਾ।
ਹਾਂ।
ਚਲੋ ਫਿਰ ਨਜ਼ਾਰੇ ਹੈ। ਕਈ ਟਰੈਕਟਰ ਆ ਗਏ ਅੱਜ ਇਹ ਹੈ।
ਖਾਸੇ ਆ ਗਏ।
ਖਾਸੇ ਆ ਗਏ। ਇੱਕ ਆ ਜੌਂਡੀਅਰ ਖੜਾ। ਨਹੀਂ, ਹੁਣ ਇਹ ਕੀ ਕਰਦੇ ਨੇ ਅੱਜ ਤੋਂ ਇਹ? ਜਾਂ ਆਪਾਂ ਕਹਿ ਦਈਏ ਵੀ ਗ੍ਰਿਪ ਬਣਾਉਂਦੇ ਨੇ, ਹੈ? ਠੀਕ ਹੈ, ਫਿਰ ਇਹ ਕੱਲ ਨੂੰ ਵੀ ਸਾਰਾ ਦਿਨ ਹੀ ਚੱਲੀ ਜਾਣਗੇ। ਉਹ ਇੱਕ ਫਾਰਮ 60 ਖੜਾ ਉਧਰ, ਹਨਾ? ਨਵਾਂ ਹੈ ਉਹ? ਅੱਛਾ ਜੀ। 855 ਆ ਸੋਨਾਲੀਕਾ ਆਇਆ ਤਾਂ ਨਾ, ਤੇ ਆ ਅਰਜਨ ਹੈ। 855 ਨਹੀਂ ਕੋਈ ਆਇਆ? ਆਉਂਦੇ ਨੇ।
ਉਹ ਟਾਇਰਾਂ 'ਚ ਪਾਣੀ ਲੱਗ ਰਿਹਾ ਆਪਣਾ।
855 ਵਾਲਾ। ਅੱਛਾ ਜੀ। ਲੈ ਫਿਰ ਆਪਾਂ ਅੱਜ ਸਾਰਿਆਂ ਨੂੰ ਜੋੜਾਂਗੇ ਵਿੱਚ ਥੋੜਾ ਥੋੜਾ, ਹੈ, ਦਿਖਾਉਂਦੇ ਆਪਣੇ ਭਰਾਵਾਂ ਨੂੰ ਲੈਣ ਦੇ ਨਜ਼ਾਰੇ। ਹੁਣ ਇਹ ਗ੍ਰਿਪ ਬਣਾਉਣ ਲੱਗ ਰਹੇ ਨੇ, ਹਨਾ? ਇਹ ਮੈਂ ਕਹਿੰਦਾ ਰਾਤ ਨੂੰ ਵੀ ਕਿਤੇ ਚੱਲੀ ਜਾਣ ਸਾਰੀ ਰਾਤ ਇਹ। ਲੈ ਓਏ, ਅਰਜਨ ਲੈ ਗਿਆ। ਹੁਣ ਇਹ ਗੇਅਰ ਗੂਰ ਪਾ ਕੇ ਦੇਖਦੇ ਨੇ ਵੀ ਕਿਹੜੇ ਗੇਅਰ 'ਚ ਖਿੱਚੂਗਾ, ਹੈ ਨੀ? ਵੀ ਕਿਤੇ ਆਪਾਂ ਮੌਕੇ ਤੇ ਫਿਰ ਦੂਆ ਗੇਅਰ ਪਾ ਲਈਏ। ਗ੍ਰਿਪ ਬਣਾਉਂਦੇ ਨੇ, ਹਾਂ। ਚਲ ਵਧੀਆ ਗੱਲ ਹੈ ਬਾਈ। ਕਿੱਥੋਂ ਕਿੱਥੋਂ ਨੇ, ਪਤਾ ਹੈ ਕੁਛ ਇਹਨਾਂ ਦਾ? ਚਲੋ ਤਾਂ ਕਰਾਂਗੇ ਆਪਾਂ ਇਹਨਾਂ ਨਾਲ ਗੱਲਬਾਤ। ਲੈ ਹੁਣ ਸੋਨਾਲੀਕਾ ਕੱਢਤਾ, ਹੁਣ ਜੌਂਡੀਅਰ ਨੂੰ ਪਾਉਣਗੇ ਅਰਜਨ ਨਾਲ। ਹੈ? ਹੁਣ ਅਰਜਨ ਤੇ ਜੌਂਡੀਅਰ ਦਾ ਕਰਾਣਗੇ ਨੀ। ਹੁਣ ਦੇਖਦੇ ਆ ਇਹਨਾਂ ਨੂੰ ਕਿਹੜਾ ਲੈ ਕੇ ਜਾਊਗਾ। 855 ਵੀ ਆ ਗਿਆ ਓਏ ਕੇਨੂ। ਇਹ ਸਾਰੇ ਮੈਂ ਕਹਿੰਦਾ ਇੱਕੇ ਗਰੁੱਪ ਦੇ ਹੋਣੇ ਕਿ ਨਹੀਂ? ਕਿ ਅੱਡ ਅੱਡ ਨੇ? ਅੱਛਾ, ਠੀਕ ਹੈ।
ਮੈਂ ਤਾਂ ਇਕੱਠੇ ਲੱਗ ਰਹੇ, ਮਤਲਬ ਕਿ ਆਪਾਂ ਟੈਸਟਿੰਗ ਕਰਨ ਲੱਗ ਰਹੇ ਆ।
ਅੱਛਾ, ਟੈਸਟਿੰਗ ਚੱਲੀ ਜਾਂਦੀ ਹੈ ਕਹਿੰਦੇ। 52 10 ਹੈ, 53 10 ਨਹੀਂ।
52 10 ਹੈ।
ਉਹ ਦੇਖ ਮਗਰਾਟ ਤੇ ਲਿਖਿਆ ਪਿਆ।
ਆਰ ਉਹ ਲਿਖਿਆ ਰਿਹਾ, ਆਪਾਂ ਨੇ ਦੇਖੀ ਲਿਆ, ਲਿਖਿਆ ਰਿਹਾ।
ਦੇਖ।
ਮੈਂ ਤਾਂ ਉੱਧਰ ਦੇਖੀ ਨਹੀਂ ਹੈਗਾ।
ਹੁਣ ਇਹਦੇ ਵੀ ਟਰਬੋ ਹੈ, ਉਹਦੇ ਵੀ ਟਰਬੋ ਹੈ। ਲੈ ਅਰਜਾਂ ਲੈ ਗਿਆ। ਲੈ ਦੇਖੀ ਚੱਲੋ ਮਿੱਤਰੋ, ਲਈ ਚੱਲੋ ਨਜ਼ਾਰੇ। ਕਿਉਂ ਬਚੀ ਹੋਏ?
ਆਏ ਕਰ ਦੋ ਆਏ।
ਨਜ਼ਾਰੇ ਦੇਖਦੇ ਹੋ, ਲੈਨੇ ਹੋ ਹੈ, ਪਾਇਆ ਕਰੋਗੇ ਟੋਜਨ ਵੱਡੇ ਹੋ ਕੇ ਕਿ ਨਾ ਪਾਉਂਦੇ ਨਹੀਂ, ਸੰਗਦੇ ਨੇ।
ਮੈਂ ਕਰ ਲੈ।
ਲੈ ਹੁਣ ਜੌਂਡੀਅਰ ਨੇ ਖਿੱਚ ਲਿਆ, ਕੀ ਸਮਝੇਗਾ? ਜੌਂਡੀਅਰ ਤਕੜਾ ਹੈ। ਜੌਂਡੀਅਰ ਬਈ ਸਲਿੱਪ ਘੱਟ ਦਿੰਦਾ ਮੁੰਡਿਓ।
ਲੈ ਵੀ ਇੱਧਰ ਇੱਕ 855 ਤੇ ਫਾਰਮ ਟਰੈਕ ਵਾਲਿਆਂ ਨੇ ਵੀ ਜੋੜਤਾ ਤੇ ਇੱਧਰ ਆਪਣੇ ਭਰਾ ਹੋਰੀ ਹਰਮਨ ਹੋਰੀ ਵੀ ਆ ਗਏ। ਕਿਉਂ ਹਰਮਨ?
ਵਧੀਆ ਬਾਈ।
ਲਵੇਂਗਾ ਨਜ਼ਾਰੇ?
ਪੂਰੇ।
ਲੈ ਫਿਰ। ਤੇ ਇੱਧਰ ਜੌਨ ਡੀਅਰ ਤੇ ਅਰਜਨ 605, 605 ਹੈ ਕਿ 555 ਹੈ ਉਹਦਾ ਹਨਾ? ਲੈ ਦੋ ਸੈੱਟ ਬਣਾ ਲਏ ਹੁਣ, ਇੱਕ ਇੱਧਰ ਜੋੜਦਾ, ਹੁਣ ਹਰ ਹਰੇ ਹੋਊਗੀ। ਇਹਦਾ ਬਾਈ ਇੱਕ ਇੱਕ ਟੈਂਕੀ ਤਾਂ ਹੀ ਫੂਕ ਦੇਣਗੇ ਹਰਮਨ ਓਏ। ਜਿਆਦੇ ਨਾ ਫੂਕ ਦੇਣ, ਹਲੇ 2 ਦਿਨ ਪਏ ਨੇ। ਲੈ ਬਈ ਪੈਂਦਾ ਕੜਪਾਟ ਓਏ ਤੇਰੀ, ਧੂੰਆਂ ਤਾਂ ਦੇਖ, ਇਹਨੇ ਤਾਂ ਰੇਸ ਜਿੰਨੀ ਹੈਗੀ ਆ ਸਾਰੀ ਉਹ ਖਿੱਚਤੀ। ਉਹ ਤੇਰੀ, ਆਹਾ ਹਾ ਹਾ। ਉਹ ਫਾਰਮ ਟਰੈਕ ਥੋੜਾ ਜਿਹਾ ਆਰਾਮ ਜੇ ਨਾਲੇ ਤੁਰਿਆ ਜਾਂਦਾ ਹੈ। ਬੱਲੇ ਆ ਬਈ, ਤਾਂ ਹੀ 855 ਨੂੰ ਲੋਕ ਪਸੰਦ ਕਰਦੇ ਨੇ। ਉਹ ਤੇਰੀ, ਲੈ ਬਣੇ ਰਹੋ ਮਿੱਤਰੋ, ਨਜ਼ਾਰੇ ਲਈ ਚੱਲੋ। ਦੋ ਸੈੱਟ ਹੋ ਗਏ ਹੁਣ, ਇੱਕ ਉਹ ਚੱਲੀ ਜਾਂਦਾ। ਮੁਸ਼ਕ ਆਉਂਦੀ ਓਏ ਹਰਮਨ। ਉਹ ਤੇਰੀ, ਉਹ ਤਾਂ ਖੜਾ ਵੀ ਹੁੰਦਾ ਹੈ। ਉਹ ਥੋੜਾ ਜਿਹਾ ਆਰਾਮ ਨਾਲ ਨਹੀਂ ਲੈ ਗਿਆ ਇਹਨੂੰ। ਆ ਕਿਵੇਂ ਮੁੰਡੇ ਓਏ?
ਠੀਕ ਹੈ ਜੀ।
ਠੀਕ ਹੋ? ਤੁਹਾਨੂੰ ਪਤਾ ਲੱਗ ਗਿਆ ਸੀ?
ਹਾਂ।
ਹਾਂ।
ਹੋਰ ਮੰਤਰੀ?
ਕਿਵੇਂ ਹੋ? ਤੁਹਾਨੂੰ ਪਤਾ ਲੱਗ ਗਿਆ ਸੀ?
ਉਹ ਤੇ ਪਿੰਡ ਤੱਕ ਸੁਣਦੀ ਹੈ ਜੀ।
ਪਿੰਡ ਤੱਕ ਸੁਣਦੀ ਹੈ। ਹੁਣ ਤਾਂ 3 ਦਿਨ ਨਹੀਂ ਸੁਣੂ ਹੈ। ਹਾਂ, ਅੱਛਾ ਜੀ, ਚਲੋ ਲੈ ਦੇਖੀ ਚੱਲੋ। ਲੈ ਹੁਣ ਬ੍ਰੇਕ ਦੱਬ ਕੇ ਇੱਕ ਟਾਇਰੇ ਘੁਮਾਈ ਜਾਂਦੇ ਨੇ। ਆ ਕੀ ਚੱਕਰ ਹੈ ਯਾਰ? ਉਹ ਗ੍ਰਿਪ ਬਣਾਉਂਦੇ ਨੇ। ਅੱਛਾ ਜੀ, ਵੀ ਇੱਕ ਟਾਇਰ ਪਹਿਲਾਂ ਵੱਧ ਪਿਆ ਸੀ ਹੈ। ਹਾਂ, ਕਸਿਆਰ ਕਰਦੇ ਨੇ ਕਸਾ ਕੇ। ਚਲੋ ਲੈ ਦੇਖੀ ਚੱਲੋ, ਤੁਸੀਂ ਤਾਂ ਲਈ ਜਾਓ ਨਜ਼ਾਰੇ।